ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ, ਤੇ ਗਿੱਲ ਪਿੰਡ ਤੋਂ ਮਾਲੇ ਵਾਲੀ ਸੜਕ ਦੇ ਉੱਤੇ ਮਾਲੇ ਬਾਈ ਦੇ ਘਰੇ ਇਸ ਟਾਈਮ ਮੈਂ ਮੌਜੂਦ ਹਾਂ। ਵਪਾਰ ਦਾ ਕੰਮ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਮੁੱਢਲੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਕੀ ਡਿਟੇਲ ਆ, ਕਿਹੜਾ ਜਾਨਵਰ ਸੋਇਆ, ਕਿਹੜਾ ਕੱਪੜਾ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਕਰਦੇ ਆ ਸਾਂਝੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾ ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ?
ਹਾਂ, ਠੀਕ ਠਾਕ, ਵਧੀਆ ਜੀ।
ਤੇ ਜੱਸੇ ਬਾਈ, ਅੱਜ ਕਿੰਨੇ ਜਾਨਵਰ ਵਿਕਾਊ ਆ?
ਹਾਂ, ਤਿੰਨ ਜਾਨਵਰ ਸੇਲ ਆਪਣੇ ਕੋਲੇ ਜੀ।
ਤਿੰਨ ਜਾਨਵਰ, ਠੀਕ ਆ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਇੱਧਰਲੇ ਪਾਸੇ ਸਕੰਜੇ ਦੇ ਨਾਲ ਮੈਂਹ ਖੜੀ ਆ, ਕੀ ਡਿਟੇਲ ਆ ਬਾਈ?
ਇਹ ਮਹੀਨੇ ਦੀ ਸੂਈ ਹੈ, ਦੁੱਧ ਬਾਰਾਂ ਕਿਲੋ ਇਹ ਥੱਲੇ ਜੀ।
ਮਹੀਨੇ ਦੀ ਸੂਈ ਆ, ਦੁੱਧ ਬਾਰਾਂ ਕਿਲੋ ਆ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਵੀਰੇ?
ਸੁਬਹ ਤੀਜਾ ਸੂਈ ਇਹ ਜੀ।
ਤੀਜਾ ਸੂਆ ਸੂਈ ਆ। ਬੱਚਾ ਵੀਰੇ ਇਹਦਾ ਕੱਟਾ ਕਿ ਕੱਟੀ ਮਗਰ ਬਾਈ?
ਬੱਚਾ ਉਧਰ ਬੰਨਿਆ ਜੀ। ਕੱਟਾ ਮਗਰੇ ਦੀ।
ਕੱਟਾ ਮਗਰ ਆ।
ਹਾਂਜੀ।
ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਪਚਾਸੀ ਹਜ਼ਾਰ ਰੁਪਏ।
ਪਚਾਸੀ। ਕੱਢ ਦਿਓ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਬਾਰਾਂ ਕਿਲੋ ਦੁੱਧ ਮਹੀਨੇ ਦੀ ਸੂਈ ਥੱਲੇ, ਕੰਡੇ ਵਾਲਾ ਹਾਜ਼ਰ ਤਿਆਰ ਆ ਜਾਵਾਂ ਜਿਹੜਾ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ। ਮੈਂਹ ਚੰਗੀ ਆ, ਬਣਦੀ ਤਣਦੀ ਆ, ਅੱਖ niliravi ਵਾਲੀ ਆਉਂਦੀ ਆ, ਬਾਕੀ ਢਾਂਚਾ ਵੀ ਚੰਗਾ ਵਾ, ਵਜੂਦ ਵੀ ਚੰਗਾ ਵਾ ਮਿੱਤਰੋ, ਰੂਸ਼ਾਪਣ ਵੀ ਹੈਗਾ ਵਾ ਮੈਂਹ ਦੇ ਵਿੱਚ ਬਣੀ। ਕਹਿਣ ਤੋਂ ਭਾਵੇਂ ਆ ਵੀ ਦੁੱਧ ਵਾਲੀ ਮੈਂਹ ਆ, ਬਾਰਾਂ ਕਿਲੋ ਦੁੱਧ ਤਿਆਰ ਆ ਇਸ ਟਾਈਮ ਕਰਮਾਂ ਵਾਲੀ ਦੇ ਥੱਲੇ, ਦੇਖ ਸਕਦੇ ਹੋ ਤੁਸੀਂ। ਲਿਓ ਵੀਰੇ। ਬਰੀਕੀ ਬਰੂਕੀ ਮੈਂਹ ਦੇ ਵਿੱਚ ਸਾਰੀ ਚੰਗੀ ਆ, ਢਾਂਚੇ ਤੋਂ ਲੈ ਕੇ ਬਰੀਕੀ ਚੰਗੀ ਆ, ਅਡਰ ਦੀ ਕੁਆਲਿਟੀ ਵੱਲੋਂ ਚੰਗੀ ਆ, ਵੀ ਸਾਰਾ ਜਿਹੜਾ ਢਾਂਚਾ ਵਾ ਚੰਗਾ ਵਾ ਮੈਂਹ ਦਾ। ਇਹਦਾ ਰੇਟ ਆ ਜਿਹੜਾ ਉਹ ਬਾਈ ਉਹਨਾਂ ਨੇ ਤੈਅ ਕੀਤਾ ਵਾ ਮਿੱਤਰੋ ਪਚਾਸੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਬਾਈ ਦੋ ਨੰਬਰ ਤੇ ਮੈਂਹ ਆ ਜਿਹੜੀ ਵੀਰੇ, ਲੰਡੀ ਕਹਿ ਦਈਏ ਇਹਨੂੰ ਕਿ ਫਿਰ ਕੀ ਕਹੀਏ ਹੁਣ ਇਹਨੂੰ? ਵਾਲ ਵੀ ਹੈਗੇ ਇਹਦੇ ਹਨਾ, ਲੰਡੀ ਪਿਓਰ ਨਹੀਂ ਹਨਾ? ਹਾਂ, ਕਿੰਨਵਾਂ ਸੂਆ ਵੀਰੇ? ਠੀਕ ਆ। ਤੇ ਪੀਕ ਲੈਵਲ ਦਾ ਦੁੱਧ ਕਿੰਨਾ ਕੁ ਦੱਸਿਆ ਤੇ ਦੇ ਦੂਗੀ ਯਾਰ ਮੈਂ ਬਰੀਕੀ ਵਾਲੀ? ਹਾਂ, ਬੱਚਾ ਕੱਟੀ ਦੇਗੀ ਕੱਟਾ? ਕੱਟਾ ਮਗਰ ਆ। ਤੇ ਚਵਾਈ ਚੁਈ ਕਿਵੇਂ ਨਿਕਲੀ?
ਬਹੁਤ ਵਧੀਆ ਤੁਹਾਡੀ।
ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਨੱਬੇ ਹਜ਼ਾਰ ਰੁਪਏ।
ਨੱਬੇ। ਜੇ ਕੋਈ ਜੋੜਾ ਲੈ ਲਵੇ ਵੀਰੇ, ਮਾਣ ਤਾਣ ਖੁੱਲਾ ਕਰ ਦੇਗਾ? ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਤੀਜਾ ਡੰਗ ਅੱਜ ਸੂਈ ਨੂੰ, ਦਿਨ ਸੂਈ ਨੂੰ ਆ। ਪੁੱਛ ਜ਼ਰੂਰ ਇਹਦੇ ਖੁੱਚਾਂ ਤੋਂ ਤਾਂ ਦੀ ਆ, ਪਰ ਗਿਆਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ ਮੈਂਹ ਨੇ। ਦੁੱਧ ਵਾਲੇ ਪੱਖ ਆ ਮੈਂਹ ਦੇ ਵਿੱਚ, ਲੇਵਾ ਬੜਾ ਖੁੱਲਾ ਡੁੱਲਾ ਯਾਰ। ਹਜੇ ਮੰਨ ਲਓ ਦਸ ਗਿਆਰਾਂ ਵਜੇ ਮੈਂ ਵੀਡੀਓ ਬਣਾ ਰਿਹਾ, ਅੱਧਾ ਕੁ ਦਿਨ ਹੀ ਹੋਇਆ ਵਾ, ਮੰਨ ਲਓ ਬਾਰਾਂ ਵਜੇ ਹੋਣਗੇ ਕਰੀਬ ਮੇਰੇ ਹਿਸਾਬ ਨਾਲ। ਹਾਂ, ਬਾਰਾਂ ਹੀ ਵਜੇ ਆ ਜਦੋਂ ਮੈਂ ਵੀਡੀਓ ਬਣਾ ਰਿਹਾ। ਤੇ ਇਹਦਾ ਦੁੱਧ ਜਿਹੜਾ ਗਿਆਰਾਂ ਕਿਲੋ ਬੋਲੇ ਤੋਂ ਇਹਨੇ ਸਟਾਰਟਿੰਗ ਕਰਤੀ ਹੈ ਕਰਮ ਵਾਲੀ ਨੇ। ਤੇ ਤੁਸੀਂ ਦੇਖ ਲਓ ਵੀ ਇਹਨੇ ਦੁੱਧ ਚੌਦਾਂ ਪੰਦਰਾਂ ਖੁੱਲਾ ਡੁੱਲਾ ਹੀ ਦੇ ਦੇਣਾ। ਮੈਂਹ ਦੇ ਵਿੱਚ ਪੱਖ ਆ ਜਿਹੜੇ ਸਾਰੇ ਦੁੱਧ ਵਾਲੇ ਆ ਕਰਮ ਵਾਲੀ ਦੇ ਵਿੱਚ। ਇਹਦਾ ਰੇਟ ਨੱਬੇ ਹਜ਼ਾਰ ਰੁਪਈਆ। ਲਿਓ ਵੀਰੇ, ਮੋੜ ਲਿਓ। ਢਾਂਚਾ ਢੁੰਚਾ ਵੀ ਚੰਗਾ, ਵਜੂਦ। ਚਵਾਈ ਕਿਵੇਂ ਆ ਵੀਰੇ?
ਬਹੁਤ ਵਧੀਆ ਪੋਲੀ ਹੈ ਬਾਈ।
ਠੀਕ ਆ ਬਈ। ਲੈ ਵੀ ਮਿੱਤਰੋ, ਚਵਾਈ ਵੀ ਚੰਗੀ ਲੱਗੀ ਆ ਬਾਈਆਂ ਦਾ ਇਹਨੂੰ।
ਲੇਵੇ ਦਾ ਪੱਖ ਚੰਗੇ ਆ ਹਨਾ।
ਹਾਂ ਬਾਈ, ਸ਼ਾਮ ਨੂੰ ਬਹੁਤ ਵਧੀਆ ਬਣਦੀ ਬਾਈ।
ਤੇ ਬਾਈ ਜਿਹੜੀ ਆ ਤਿੰਨ ਨੰਬਰ ਤੇ ਆ ਗੱਬਣ ਮੈਂ, ਇਹ ਕਿੰਨੇ ਚਿਰ ਦੀ ਵੀਰੇ?
ਇਹ ਗੱਬਣ ਆ ਬਾਈ। ਇਹ ਦਸ ਕੁ ਦਿਨ ਲਊਗੀ।
ਕੱਚੀ ਆ ਹੈ।
ਹਾਂ, ਇਹ ਦੂਜਾ ਸੂਆ ਬਾਈ।
ਕਿੰਨਵਾਂ ਸੂਆ ਝੋਟੀ ਇਹ? ਦੂਜਾ ਸੂਆ। ਤੇ ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
ਦੁੱਧ ਪਹਿਲਾਂ ਸੌ ਗਿਆਰਾਂ ਕਿਲੋ ਦਿੱਤਾ ਮਾਲਕ ਨੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਅਠਾਸੀ ਹਜ਼ਾਰ ਰੁਪਏ।
ਅਠਾਸੀ ਹਜ਼ਾਰ। ਕੱਢ ਦਿਓ ਬਾਹਰ ਨੂੰ ਵੀਰੇ। ਲੈ ਮਿੱਤਰੋ, ਇਹ ਵੀ ਝੋਟੀ ਯਾਰ ਜੇ ਲੇਵੇ ਵਾਲੇ ਪੱਖ ਤੋਂ ਵੇਹਣਿਆ ਤਾਂ ਜਿੱਡੀ ਆਪ ਓਡਾ ਹੀ ਲੇਵਾ ਤਿਆਰ ਕਰੂਗੀ। ਥੱਲੋਂ ਥੱਲੋਂ ਪੱਧਰੀ ਸਮੱਧਰੀ ਆ, ਕੱਚੀ ਕੱਚੀ ਆ ਝੋਟੀ। ਦਸਾਂ ਦਿਨਾਂ ਦੇ ਵਿੱਚ ਤਾਂ ਇਹਨੇ ਕੁਛ ਦੀ ਕੁਛ ਬਣ ਜਾਣਾ ਥੱਲੋਂ ਕਰਮ ਵਾਲੀ ਨੇ। ਦੇਖ ਸਕਦੇ ਆ ਮਿੱਤਰੋ ਤੁਸੀਂ, ਤੇਰੇ ਚਿੱਕ ਤਿਲਕਣ ਬਾਹਲੀ ਆ ਯਾਰ।
ਹਾਂ,
ਹੂੰ ਦੇਖ ਸਕਦੇ ਹੋ ਤੁਸੀਂ, ਪਸ਼ੂਆਂ ਦੇ ਪੈਰ ਹੀ ਨਹੀਂ ਲੱਗਦੇ ਥੱਲੇ। ਹੂੰ ਇਹਦਾ ਰੇਟ ਅਠਾਸੀ ਹਜ਼ਾਰ ਰੁਪਈਆ ਵੀਰੇ।
ਇਹ ਅਠਾਸੀ
ਠੀਕ ਆ ਬਾਈ, ਠੀਕ ਆ। ਤੇ ਮਿੱਤਰੋ ਇਹਦਾ ਰੇਟ ਅਠਾਸੀ ਹਜ਼ਾਰ ਆ, ਦਸ ਦਿਨ ਦੀ ਕੱਚੀ ਝੋਟੀ ਆ। ਥੱਲੋਂ ਥੱਲੋਂ ਇਹ ਵੀ ਜ਼ਬਰਦਸਤ ਤਿਆਰ ਹੋਊਗੀ। ਦੁੱਧ ਬਾਰਾਂ ਕਿਲੋ ਦੇ ਜੂਗੀ ਐਤਕੀ ਹਨਾ ਬਾਈ?
ਹੈ ਮੋਇ ਨਾ।
ਬਾਰਾਂ ਕਿਲੋ ਦੁੱਧ ਦੇ ਜੂਗੀ ਐਤਕੀ।
ਹਾਂ ਬਾਈ, ਨੰਬਰ ਅਠਾਸੀ ਸੱਤ ਸੌ ਇੱਕੀ ਉਣੰਜਾ ਤਿੰਨ ਸੌ ਅਠਾਹਠ ਜੀ।
ਹਾਂ, ਨੰਬਰ ਦੇਈਂ ਜੱਸੇ ਵੀਰੇ। ਹਾਂ, ਇੱਕ ਵਾਰੀ ਹੋਰ ਆਉਣ ਦੇ।
ਅਠਾਸੀ ਸੱਤ ਸੌ ਇੱਕੀ ਉਣੰਜਾ ਤਿੰਨ ਸੌ ਅਠਾਹਠ ਜੀ।
ਹਾਂ ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ੁਕਰੀਆ। ਪਿੰਡ ਗਿੱਲ ਆ, ਗਿੱਲ ਤੋਂ ਮਾਹਲਾ ਰੋਡ ਦੇ ਉੱਤੇ ਮਾਲੇ ਬਾਈ ਦੇ ਘਰੋਂ ਵੀਡੀਓ ਦਿਖਾਈ।